ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਵੀਰੇ ਸਬਸਕ੍ਰਾਈਬ ਕਰ ਲਓ। ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਆਏ ਆ ਤੇ ਚੈਨਲ ਨੂੰ ਦੱਸਿਆ ਕਰੋ ਵੀ ਕਿੱਦਾਂ ਦਾ ਕੰਮਕਾਰ ਲੱਗਦਾ। ਜਿਹੜੇ ਵੀਰ ਨਵੇਂ ਆ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ। ਤੇ ਅੱਜ ਦੀ ਵੀਡੀਓ ਪਿੰਡ ਅਲਕੜੇ, ਤਿੰਨ ਮਹੀਨੇ ਦੀ ਸੂਈ ਵੀ ਝੋਟੀ ਹੈਗੀ, ਬਾਈ ਨਾਲ ਕਰਾਵਾਂਗੇ ਗੱਲਬਾਤ, ਕਿੰਨਾ ਦੁੱਧ ਆ, ਕੀ ਚੀਜ਼ ਆ। ਆ ਜਾਓ ਬਾਈ ਜੀ। ਹੋਰ ਠੀਕ ਠਾਕ ਹੋ ਜੀ?
ਹਾਂਜੀ ਬਾਈ, ਪੂਰੇ ਵਧੀਆ।
ਤੇ ਵੀਰੇ ਨੰਬਰ ਬੋਲਿਓ।
ਬਾਹਠ ਅੱਠ ਇਕਤਾਲੀ ਦਸ ਇੱਕ ਅਠਤਾਲੀ ਫੋਨ ਨੰਬਰ ਆ ਬਾਈ।
ਹਾਂਜੀ।
ਤਿੰਨਾਂ ਕੁ ਮਹੀਨੇ ਦੀ ਸੂਈ ਆ ਮੈਂ।
ਪਿੰਡ ਅਲਕੜੇ ਬਾਈ, ਜ਼ਿਲ੍ਹਾ ਬਾਈ ਨੂੰ ਹੈਗਾ ਬਰਨਾਲਾ, ਤਹਿਸੀਲ ਤਪਾ, ਨੇੜੇ ਬਾਈ ਦੇ ਭਦੌੜ ਹੈਗਾ ਤੇ ਸਲਾਂਤਪੁਰਾ ਵੀ ਨੇੜੇ ਰਹਿ ਜਾਂਦਾ ਪਿੰਡ ਅਲਕੜੇ।
ਪਿੰਡ ਅਲਕੜੇ ਆ ਗਿਆ। ਹਾਂਜੀ।
ਤੇ ਵੀਰੇ ਜਿਹੜੀ ਅੱਜ ਆਪਾਂ ਤੇਰੀ ਝੋਟੀ ਦੇਖੀ ਜਾਂਦੇ ਹੈਗੇ, ਕਿਹੜਾ ਸੂਆ ਸੂਈ ਵੀ ਹੈ?
ਹਾਂਜੀ। ਇਹ ਦੂਜਾ ਸੂਆ ਸੂਈ ਵੇ, ਤੀਜਾ ਸੂਆ ਸੂਗੀ ਹੁਣ ਜਦੋਂ ਅਗਲਾ ਬਣਾਊਗਾ ਨਾ।
ਠੀਕ ਆ ਜੀ।
ਹੁਣ ਤੀਜਾ ਸੂਆ ਕਹਿਣ ਦਾ ਭਾਵ ਸੂਗੀ।
ਠੀਕ ਆ ਬਾਈ।
ਹਾਂ,
ਤੇ ਕਿੰਨੇ ਚਿਰ ਦੀ ਸੂਈ ਵੀ ਆ ਬਾਈ ਇਹ?
ਇਹ ਤਿੰਨਾਂ ਕੁ ਮਹੀਨੇ ਦੀ ਸੂਈ ਵੇ ਬਾਈ।
ਆਹ ਦੇਖੋ ਵੀਰੇ, ਬੱਚਾ ਮਗਰ ਕੱਟਾ ਆ ਗਿਆ।
ਮਗਰ ਕੱਟਾ ਆ ਗਿਆ ਬਾਈ।
ਓਕੇ। ਤੇ ਬੱਚੇ ਤੇ ਮਿਲਦੀ ਆ?
ਤਿੰਨਾਂ ਕੁ ਮਹੀਨੇ ਦੀ ਸੂਈ ਵੀ ਆ, ਬੱਚੇ ਤੇ ਮਿਲਦੀ ਆ। ਬੱਚੇ
ਦੁੱਧ ਜਮਾ ਰੈਡੀ ਵਾਲਾ ਭਾਂਡੇ ਵਾਲਾ ਕਿੰਨਾ ਗਾ?
ਅੱਠ ਕਿਲੋ ਦੁੱਧ ਹੋਊਗਾ ਬਈ ਰੈਡੀ ਇਹਦੇ ਥੱਲੇ।
ਮਾੜਾ ਮੋਟਾ ਆਈ ਆ ਆਪਣੇ ਕੋਲ ਤਾਂ ਅੱਜ ਵੱਧ ਘੱਟ ਵੀ ਸਕਦਾ।
ਅੱਜ ਹੁਣੀ ਤਰ ਹੋਈ ਆ ਬਸ ਲਿਆ ਕੇ।
ਓਕੇ।
ਹਾਂ,
ਤੇ ਮੈਂ ਵਾਧੂ ਕੁਛ ਨਾ ਕੁਛ ਹੋਰ ਦੁੱਧ ਬਣੀ ਵੀ ਤਾਂ ਨਹੀਂ ਇਹ?
ਅੱਠ ਕਿਲੋ ਕਰ ਜੂਗੀ, ਨੌ ਕਿਲੋ ਬਣੀ ਵੀ ਨਹੀਂ ਹਾਂ,
ਓਕੇ। ਤੇ ਖੋਲ ਲਾ ਵੀਰੇ ਨੂੰ, ਤੋੜ ਕੇ ਦਿਖਾ ਦਈਏ। ਦੇਖੋ ਜੀ, ਥਣ ਥੁਣ ਧਾਰ ਧੂਰ ਪੋਲੀ ਆ ਵੀਰੇ ਦੀਪੂ ਇਹਦੀ।
ਜਮਾ ਬਈ ਧਾਰ ਨੂੰ ਚਾਹੇ ਟੱਚ ਵੀ ਨਾ ਕਰੇ ਕੋਈ ਬੰਦਾ, ਲਿਆ ਵਾਲਾ ਲੈ ਕੇ ਜਾਊਗਾ।
ਠੀਕ ਆ ਵੀਰੇ, ਠੀਕ ਆ ਵੀਰੇ। ਆਹ ਕਰੋ ਜੀ ਚੈੱਕ, ਪੂਰੀ ਚੰਗੀ ਆ ਤੇ ਕੱਦ ਕਾਠ ਪੂਰਾ ਵੱਡਾ ਵੀਰੇ, ਕੋਈ ਕੱਦ ਕਾਠ 'ਚ ਕਮੀ ਨਹੀਂ।
ਬਾਕੀ ਆ ਵੀ ਦੇਖ ਕੇ
ਤੇ ਦੁੱਧ ਰੈਡੀ ਆ ਜਿੰਨਾ ਉਹ ਤੁਹਾਨੂੰ ਦੱਸਤਾਗਾ। ਆਹ ਦੇਖੋ ਜੀ, ਤਾਂ ਤੋਂ ਦੇਖੋ ਢਾਈ ਫੁੱਟ ਚੌੜੀ ਪਈ ਹੈਗੀ,
ਵਜਨ ਵੁਜਨ ਤਾਂ ਪੂਰਾ ਬਾਈ ਐ ਜਿਵੇਂ ਸੂਣ ਵਾਲੀ ਹੁੰਦੀ ਆ।
ਪੂਰਾ ਥਣ ਲੇਵੇ ਦੀ, ਕੋਈ ਥਣ ਨਹੀਂ ਛੋਟਾ ਨਹੀਂ ਵੱਡਾ ਨਹੀਂ।
ਹਾਂ ਹਾਂ
ਆਹ ਮਿਲਕ ਵੇਨ ਦੇਖੋ ਕਿੰਨੀ ਵਧੀਆ ਹੁੰਦੀ ਹੈ, ਬਰੀਕ ਕੁੰਬਲੇ ਦੀ ਆ।
ਹਾਂ,
ਦੇਖੋ ਜੀ ਮਿਲਕ ਵੇਨ।
ਅਰੇ ਹਜੇ ਲਾਈ ਹੋਈ ਆ ਸਾਡੇ ਤੋਂ।
ਠੀਕ ਆ ਵੀਰੇ, ਠੀਕ ਆ। ਤੇ ਪੂਰੀ ਚੰਗੀ ਝੋਟੀ ਹੈਗੀ, ਬੱਚੇ ਦਾ ਕਰਦੀ ਆ ਵੀਰੇ। ਤੇ ਦੋ ਟਾਈਮ ਚਵਾ ਦਿਓਗੇ ਬਾਈ ਜੇ ਕਿਸੇ ਨੇ ਚੋਣੀ ਹੋਈ?
ਆਪਾਂ ਕਹਿੰਦੇ ਚਾਰ ਟਾਈਮ ਹੋਵੇ ਬਾਈ, ਅਗਲਾ ਕਹਿੰਦਾ ਦੋ ਟਾਈਮ ਤਾਂ ਥੋੜਾ ਹੋ ਜਾਂਦਾ ਹੈ ਕਿ ਨਹੀਂ।
ਓਕੇ, ਠੀਕ ਆ ਵੀਰੇ।
ਚਾਰ ਟਾਈਮ ਇਸ ਟਾਈਮ ਪੂਰਾ ਫੁੱਲ ਰੈਡੀ, ਜਮਾ ਚੁੱਕ ਕੇ ਲੈ ਕੇ ਆਂਦੀ ਆ ਬਾਈ।
ਦੁੱਧ ਜਾਣੀ ਅੱਠ ਕਿਲੋ ਰੈਡੀ ਹੈਗਾ, ਤੁਸੀਂ ਚੋ ਕੇ ਲਿਆਂਦੀ ਆ ਉੱਥੋਂ? ਓਕੇ। ਤੇ ਡਿਮਾਂਡ ਦੱਸ ਵੀਰੇ ਦੀ ਜਾਇਜ਼ ਜੀ।
ਡਿਮਾਂਡ ਇਹਦਾ ਮੁੱਲ ਤਾਂ ਪੈਂਹਠ ਹਜ਼ਾਰ ਰੁਪਏ ਕਰਦੇ ਆ ਤੇ ਬਾਹਠ ਹਜ਼ਾਰ ਦੀ ਦੇ ਦਾਂਗੇ, ਹੋਰ ਕਰ ਦਾਂਗੇ ਜੇ ਦੂਰੋਂ ਨੇੜੇ ਆਊਗਾ ਜੀ।
ਹਾਂ, ਹੋਰ ਵੀ ਮਾਨਤਾਨ ਹੋ ਜੂ। ਓਕੇ। ਆ ਦੇਖੋ ਜੀ, ਮਿਲਕ ਵੇਨ ਦੇਖੋ, ਪੂਰੀ ਵਧੀਆ ਰੱਸਾ ਪੈ ਵਰਗੀ ਪਈ ਆ ਤੇ ਥਣ ਦੇਖੋ ਗੈਪ ਤੇ ਲੱਗੇ ਵੇ ਪੂਰੇ। ਤੇ ਮਗਰ ਆ ਗਿਆ ਬੱਚਾ ਕੱਟਾ।
ਬਾਕੀ ਵੱਡੀ ਗੱਲ ਬਾਈ ਲੇਵੇ ਲੂਵੇ ਦੀ ਇੰਨੀ ਸਾਫ ਜ਼ਿਆਦੇ ਆ, ਪਿੰਡਾ ਪੁੰਡਾ ਬਹੁਤ ਸਾਫ ਆਗਾ ਮੈਂ ਦਾ।
ਠੀਕ ਹੈ। ਆਹ ਦੇਖੋ ਜੀ, ਦੁਬਾਰਾ ਫੇਰ ਦਿਖਾ ਦਈਏ, ਸਮਾਰ ਕੇ ਕੋਈ ਘਾਟ ਰਹਿ ਨਾ ਜਾਵੇ। ਆਹ ਦੇਖੋ ਜੀ, ਪੂਰੇ ਵੱਡੇ ਕੱਦ ਕਾਠ ਦੇ, ਤੁਸੀਂ ਕੋਲੇ ਆਓਗੇ ਖੁਸ਼ ਹੋਵੋਗੇ, ਐ ਨਹੀਂ ਹੈਗਾ ਵੀ ਤੁਹਾਨੂੰ ਕੋਈ ਨਮੋਸ਼ੀ ਆਊਗੀ।
ਐ ਨਹੀਂ ਗੱਲ ਹੈਗੀ ਬਾਈ, ਕਹਿਣ ਦੀ ਨਹੀਂ ਗੱਲ ਹੈਗੀ, ਮੈਂ ਜਿੰਨੀ ਕਹੇਗੀ ਆ ਦੇਖਦੀ ਆ।
ਠੀਕ ਆ ਵੀਰੇ। ਬਾਕੀ ਦਾ ਆਪਣਾ ਕੰਮ ਹੈਗਾ ਵੀਡੀਓ ਬਣਾਉਣਾ, ਤਸੱਲੀ ਤੁਸੀਂ ਆਪ ਕਰ ਲਿਆ ਕਰੋ।
ਹਾਂ,
ਦੀਪੂ, ਜਿਹੜੀਆਂ ਆਪਾਂ ਤੇਰੀਆਂ ਕੱਲ੍ਹ ਪਾਈਆਂ ਸੀ, ਪਰਸੋਂ ਪਾਈਆਂ ਦੋ ਵੀਡੀਓ, ਬਹਿ ਗਏ ਸੀ ਪਸ਼ੂ?
ਸਾਰੇ ਪਸ਼ੂ ਵੇਚਤੇ ਬਾਈ, ਆਹ ਇੱਕ ਮੈਂ ਲਿਆਂਦੀ ਆ, ਇਹ ਬਸ ਹੁਣ ਰਹਿ ਬਸ ਆ ਤੂੰ ਆਸੇ ਪਾਸੇ ਨਿਗਾਹ ਮਾਰ ਲਾ, ਅਗਲਾ ਕਹਿੰਦਾ ਵੀ ਪਾਸੇ ਬੰਨ ਤੇ ਆਪਾਂ ਸਾਰਾ ਮਾਲ ਵੇਚ।
ਬਸ ਹੁਣ ਤਾਂ ਘਰ ਦੇ ਹੀ ਰਹਿ ਗਏ ਹਨਾ ਜਿਹੜੇ ਖੜੇ ਆ। ਠੀਕ ਆ, ਘਰ ਦੇ ਪਸ਼ੂ ਰਹਿ ਗਏ ਵੀਰੇ ਸਭ। ਠੀਕ ਆ, ਆਹ ਦੇਖ ਲਓ, ਠੀਕ ਆ ਵੀਰੇ।
ਹਾਂ।
ਤੇ ਡਿਮਾਂਡ ਇਹਦੀ ਪੈਂਹਠ ਹਜ਼ਾਰ, ਮਾਨਤਾਨ ਮੌਕੇ ਤੇ ਹੋ ਜੂ ਬਾਹਠ ਚੋਂ।
ਬਾਹਠ ਚੋਂ ਮਾਨਤਾਨ ਕਰ।
ਨੰਬਰ ਫੇਰ ਬੋਲ ਦੇ।
ਬਾਹਠ ਅੱਠ ਇਕਤਾਲੀ ਦਸ ਇੱਕ ਅੜਤਾਲੀ।
ਪਿੰਡ ਅਲਕੜੇ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਪਿੰਡ ਅਲਕੜੇ। ਹਾਂਜੀ।
ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿ ਨਵੀਂ ਵੀਡੀਓ ਦੇ ਨਾਲ।